ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪ੍ਰਵਾਸੀਆਂ ਦੀ ਸਰਕਾਰ ਨੇ ਪ੍ਰਵਾਸੀਆਂ ਦੇ ਨਾਲ ਖੜ ਕੇ ਪੰਜਾਬੀਆਂ ਤੇ ਪਰਚਾ ਕੀਤਾ। ਅੱਜ ਤੋਂ ਲਗਭਗ 15 ਦਿਨ ਪਹਿਲਾਂ ਮੋਹਾਲੀ ਵਿੱਚ ਪ੍ਰਵਾਸੀਆਂ ਵੱਲੋਂ ਬੜੀ ਬੇਰਹਿਮੀ ਦੇ ਨਾਲ ਪਿੰਡ ਕੁੰਬੜੇ ਦੇ, ਮੋਹਾਲੀ ਦੇ ਪਿੰਡ ਕੁੰਬੜਾ, ਦੋ ਪੰਜਾਬੀ ਗਰੀਬ ਪਰਿਵਾਰ ਦੇ ਨੌਜਵਾਨ ਬੱਚਿਆਂ ਦੀ ਬੜੇ ਹੀ ਦਰਦਨਾਕ ਘਿਨਾਉਣੇ ਤਰੀਕੇ ਨਾਲ ਜਿਹੜੀ ਹੈ ਉਹ ਜਿਹੜੀ ਹੈ ਹੱਤਿਆ ਕੀਤੀ ਜਾਂਦੀ ਹੈ। ਇੱਕ ਬੱਚਾ ਉਸੇ ਦਿਨ ਪੂਰਾ ਹੋ ਜਾਂਦਾ, ਇੱਕ ਦਿਨ ਬੱਚਾ ਬਹੁਤ ਦਿਨ ਹਸਪਤਾਲ ਰਹਿਣ ਤੋਂ ਬਾਅਦ ਜਿਹੜਾ ਦਮ ਤੋੜ ਦਿੰਦਾ। ਤੇ ਪ੍ਰਵਾਸੀਆਂ ਦੀ ਸਰਕਾਰ ਮੈਂ ਤਾਂ ਕਹਿ ਰਿਹਾ ਕਿਉਂਕਿ ਚੱਲਦੀ ਹੈ ਦਿੱਲੀਓਂ, ਯੂਪੀਓਂ ਆ ਸਾਰੀ ਸਰਕਾਰ ਇਹ। ਹੁਣ ਰੋਸ ਵਜੋਂ ਜਦੋਂ ਸਾਡੇ Punjab ਦੇ ਦੋ ਬੱਚੇ ਬੇਰਹਿਮੀ ਦੇ ਨਾਲ ਕਤਲ ਕੀਤੇ ਗਏ ਨੇ ਤਾਂ ਧਰਨਾ ਤਾਂ ਲੱਗਣਾ ਹੀ ਹੈ, ਰੌਲਾ ਤਾਂ ਪਾਣਾ ਹੀ ਹੈ, ਕਿਉਂਕਿ ਕਾਰਵਾਈ ਕੋਈ ਨਹੀਂ। ਜਦੋਂ ਪਿੰਡ ਕੁੰਬੜੇ ਦੇ ਸਾਰੇ ਲੋਕਾਂ ਵੱਲੋਂ ਇਕੱਠੇ ਹੋ ਕੇ ਮੋਹਾਲੀ ਦੇ ਏਅਰਪੋਰਟ ਰੋਡ ਤੇ ਧਰਨਾ ਲਗਾਇਆ ਜਾਂਦਾ ਤਾਂ ਉੱਥੇ ਸਾਰੇ ਧਰਨੇ ਵਿੱਚ ਜਾਂਦੇ ਆ। ਮੈਂ ਵੀ ਉਸ ਧਰਨੇ ਦੇ ਵਿੱਚ ਗਿਆ, ਸਾਡਾ ਜਾਣਾ ਫਰਜ਼ ਵੀ ਬਣਦਾ। ਮੋਹਾਲੀ ਦੇ ਸ਼੍ਰੋਮਣੀ ਅਕਾਲੀ ਦਲ ਦੇ ਹਲਕਾ ਇੰਚਾਰਜ ਸਰਦਾਰ ਪਰਮਿੰਦਰ ਸਿੰਘ ਸੁਹਾਣਾ ਜੀ, ਉਹ ਵੀ ਉੱਥੇ ਧਰਨੇ ਦੇ ਵਿੱਚ ਆਪਣੇ ਹਲਕੇ ਦੇ ਪੰਜਾਬੀਆਂ ਦੇ ਨਾਲ, ਆਪਣੇ ਲੋਕਾਂ ਦੇ ਨਾਲ ਖੜੇ ਸੀ। ਤੇ ਅੱਜ ਕੱਲ ਇੱਕ FIR ਸਾਹਮਣੇ ਆਉਂਦੀ ਹੈ ਕਿ ਪਰਮਿੰਦਰ ਸਿੰਘ ਸੁਹਾਣੇ ਤੇ FIR ਕੀਤੀ ਜਾਂਦੀ ਹੈ ਕਿ ਇਹਨੇ ਲੋਕਾਂ ਨੂੰ ਉਕਸਾਇਆ, ਜਾਮ ਕੀਤਾ, ਜਾਨੀ ਮਾਲ ਦਾ ਖਤਰਾ ਪੈਦਾ ਹੋ ਸਕਦਾ ਸੀ ਉੱਥੇ। ਅਸੀਂ ਆਪਣੇ ਸਾਡੇ ਦੋ ਜਵਾਨ ਬੱਚੇ, ਇੱਕ ਮਾਰਿਆ ਗਿਆ, ਇੱਕ ਉਦੋਂ ਹਸਪਤਾਲ 'ਚ ਪਿਆ ਸੀ, ਉਹਨਾਂ ਦੇ ਹੱਕ ਵਿੱਚ ਵੀ ਨਹੀਂ ਖੜ ਸਕਦੇ ਤੇ ਤੁਸੀਂ ਪਰਚੇ ਕਰ ਦਿੱਤੇ। ਇਹ ਸਰਕਾਰ ਪੰਜਾਬੀਆਂ ਦੀ ਹੈ। ਹੁਣ ਮੇਰੀ ਸਾਰੇ Punjab ਦੇ ਨੌਜਵਾਨ, ਉਹਨਾਂ ਨੌਜਵਾਨਾਂ ਨੂੰ ਤਾਨਾ ਵੀ ਹੈ ਇਹ, ਉਹਨਾਂ ਨੌਜਵਾਨਾਂ ਨੂੰ ਤਾਨਾ ਜਿਹੜੇ ਬਾਹਰ ਵੀ ਬੈਠੇ ਨੇ, ਜਿਹੜੇ ਕਹਿੰਦੇ ਸੀ ਬਦਲਾਅ, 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 ਆਹ ਬਦਲਾਅ ਏ। ਤਾਨਾ ਮਾਰਾਂਗੇ, ਸਾਨੂੰ ਵੀ ਤਾਨੇ ਵੱਜੇ ਨੇ। ਤਾਨਾ ਉਹਨਾਂ ਨੌਜਵਾਨਾਂ ਨੂੰ ਹੈ ਕਿ ਦੱਸੋ ਤੁਸੀਂ ਕਿ ਸਰਕਾਰ ਹੁਣ ਤੁਸੀਂ ਪੰਜਾਬੀਆਂ ਦੀ ਬਣਾਈ ਹੈ ਜਾਂ ਪ੍ਰਵਾਸੀਆਂ ਦੀ ਬਣਾਈ ਆ? ਬੱਚੇ ਸਾਡੇ ਮਾਰੇ ਗਏ ਤੇ ਉਲਟ ਪਰਚੇ ਵੀ ਸਾਡੇ ਤੇ ਹੀ। ਕਿ ਅਸੀਂ ਆਪਣੇ ਲੋਕਾਂ ਦੇ ਨਾਲ ਖੜ ਕੇ ਆਵਾਜ਼ ਵੀ ਨਹੀਂ ਚੱਕ ਸਕਦੇ? ਮੈਂ ਵੀ ਉੱਥੇ ਬੈਠਾ ਸੀ, ਹੋਰ ਵੀ ਬਹੁਤ ਉੱਥੇ ਆਏ। ਪਰਚਾ ਸਿਰਫ ਪਰਮਿੰਦਰ ਸਿੰਘ ਸੁਹਾਣੇ ਤੇ, ਐ ਨਹੀਂ ਦਬਦੇ। ਭਗਵੰਤ ਮਾਨ ਸਿਆਂ, ਰੀੜ੍ਹ ਦੀ ਹੱਡੀ ਤੇਰੇ ਵੀ ਨਹੀਂ ਹੈ।
92 ਐਮਐਲਏ ਪੰਜਾਬੀਆਂ ਨੇ। ਆ ਬਦਲਾਅ ਵਾਲੇ ਸਾਡੇ ਨੌਜਵਾਨ ਜਿਹੜੇ ਕਹਿੰਦੇ ਸੀ ਕਿ ਵੱਖਰਾ ਹੀ ਕੋਈ ਬਦਲਾਅ ਲਿਆਵਾਂਗੇ Punjab ਦੇ ਵਿੱਚ, ਆ ਚੁਣ ਲਓ, ਦੇਖ ਲਓ ਬਦਲਾਅ। 92 ਐਮਐਲਏ ਪੰਜਾਬੀਆਂ ਦੇ ਆ ਬਦਲਾਅ ਨੇ ਚੁਣੇ, ਤੇ ਰਾਜ ਸਭਾ ਮੈਂਬਰ ਕੋਈ ਹਰਿਆਣੇ ਦਾ, ਕੋਈ ਯੂਪੀ ਦਾ, ਕੋਈ ਦਿੱਲੀ ਦਾ। ਉਹਨਾਂ ਦੇ ਨਾਨਕੇ ਨੇ ਉਰੇ, ਠੇਕਾ ਲਿਆ ਉਹਨਾਂ ਨੇ। ਹਾਲਾਤ ਇੱਥੋਂ ਤੱਕ ਪੈਦਾ ਹੋ ਗਏ। ਮੈਂ ਤਾਂ ਕਹਿ ਰਿਹਾ ਕਿ ਭਗਵੰਤ ਮਾਨ ਦੀ ਰੀੜ੍ਹ ਦੀ ਹੱਡੀ ਹੈ ਨਹੀਂ, ਗੱਲਾਂ ਦੇ ਕੜਾਹ ਜੋਗਾ ਹੀ ਆ ਤੂੰ ਵੀ। ਆ ਮੁੱਖ ਮੰਤਰੀ ਵੀ ਸਾਡਾ ਗੱਲਾਂ ਜੋਗਾ ਹੀ ਆ। ਬੜੀਆਂ ਦਬਦਾ ਕਿੱਥੇ ਆ, ਬੜੇ ਤੀਰ ਚੜਾਏ, ਗਾਣੇ ਗਾਏ, ਤੇਰੇ ਯਾਰ ਨੂੰ ਦਬਣ ਨੂੰ ਫਿਰਦੇ ਸੀ, ਦਬਦਾ ਕਿੱਥੇ ਆ? ਤੂੰ ਤਾਂ ਵਿਛਿਆ ਪਿਆ ਯਾਰ, ਦਬਿਆ ਤਾਂ ਇੱਕ ਪਾਸੇ। ਰਾਜ ਸਭਾ ਮੈਂਬਰ ਅਗਲੇ ਨੇ ਦਿੱਲੀ ਯੂਪੀ ਵਾਲੇ ਬੁਲਾ ਲਏ, ਤੂੰ ਫੇਰ ਨਹੀਂ ਬੋਲਿਆ। ਸਰਕਾਰ ਪੰਜਾਬੀਆਂ ਨੇ ਚੁਣੀ। ਤੇਰਾ ਡਰਾਈਵਰ, ਰਸੋਈਆ, ਪੀਏ, ਓਐਸਡੀ, ਮੀਡੀਆ ਸਲਾਹਕਾਰ, ਵਿੱਤੀ ਸਲਾਹਕਾਰ, ਕਿਹੜਾ ਬੰਦਾ ਜਿਹੜਾ ਤੂੰ ਆਪ ਲਾਇਆ ਹੋਇਆ, ਸਾਰੇ ਦਿੱਲੀ ਵਾਲਿਆਂ ਨੇ ਲਾਤੇ ਤੇਰੀ ਹਿੱਕ ਤੇ। ਤੇ ਤੂੰ ਹਲੇ ਕਹਿੰਦਾ ਮੈਂ ਦਬਦਾ ਕਿੱਥੇ ਆ। ਆ ਧਰਨਾ ਲੱਗਿਆ ਹੋਇਆ ਸੀ ਮੋਹਾਲੀ ਦੇ ਐਮਐਲਏ ਕੁਲਵੰਤ ਸਿੰਘ ਤੇ ਉਹਦੇ ਸਾਹਮਣੇ ਕੋਠੀ ਸੀ ਬਲਕਾਰ ਸਿੰਘ ਸਿੱਧੂ ਦੀ, ਉੱਥੇ ਚੌਂਕ ਦੇ ਵਿੱਚ ਬੈਠੇ ਸੀ ਅਸੀਂ। ਸੀ ਵੀ ਨਹੀਂ ਵੱਟੀ ਇਹਨਾਂ ਨੇ, ਉਲਟ ਸਾਰਾ ਦਿਨ ਪ੍ਰੈਸ਼ਰ ਪਾਉਂਦੇ ਰਹੇ, ਕਹਿੰਦੇ ਸੰਸਕਾਰ ਕਰੋ ਮੁੰਡੇ ਦਾ। ਦੇਖੋ, ਪ੍ਰਵਾਸੀ ਕੰਮ ਕਰਨ ਆਉਣ, ਜੀ ਜੀ ਕਰਨ, ਕੋਈ ਗੱਲ ਨਹੀਂ, ਪਰ ਜਿਵੇਂ ਪ੍ਰਵਾਸੀ ਅੱਜ ਆਪਣੇ ਸਿਰਾਂ ਤੇ ਬੈਠ ਕੇ ਆਪਾਂ ਪਿੰਡਾਂ ਦੇ ਪਿੰਡ ਖਾਲੀ ਕਰਤੇ, ਹਾਲਾਤ ਆਪਣੇ ਵੀ ਬਾਹਲੇ ਵਧੀਆ ਨਹੀਂ। ਆ ਸਾਰੇ ਸ਼ਹਿਰਾਂ ਦੇ ਵਿੱਚ ਮੋਹਾਲੀ ਦੇਖੋ ਸਾਰਾ ਭਰਿਆ ਪਿਆ, ਕੋਈ ਵੈਰੀਫਿਕੇਸ਼ਨ ਨਹੀਂ। ਮੈਂ ਤਾਂ ਹੈਰਾਨ ਆ ਕਿ ਇੱਕ ਹਫ਼ਤੇ ਦੇ ਵਿੱਚ ਯਾਰ ਉਹਨਾਂ ਦਾ ਵੋਟਰ ਕਾਰਡ ਉੱਥੇ ਆਧਾਰ ਕਾਰਡ ਬਣ ਜਾਂਦਾ। ਇਹ ਇੰਨੀ ਤੇਜ਼ੀ ਨਾਲ ਕਿਉਂ ਵੱਧ ਰਿਹਾ? Punjab ਪੰਜਾਬੀਆਂ ਦਾ, ਚਾਹੇ ਉਹ ਹਿੰਦੂ ਹੈ, ਚਾਹੇ ਉਹ ਸਿੱਖ ਹੈ, ਚਾਹੇ ਉਹ ਮੁਸਲਿਮ ਹੈ, ਚਾਹੇ ਕੋਈ ਹੈ, ਜਿਹੜਾ ਮੁੱਢੋਂ Punjab ਦੇ ਵਿੱਚ ਰਹਿੰਦਾ, Punjab ਪੰਜਾਬੀ ਸਾਰੇ ਨੇ, ਸਾਰਿਆਂ ਦਾ Punjab ਹੈ, ਪਰ Punjab ਪ੍ਰਵਾਸੀਆਂ ਦਾ ਨਹੀਂ। ਠੀਕ ਆ, ਜਾਂਦੇ ਸਾਡੇ ਲੋਕ ਵੀ ਨੇ ਬਾਹਰ, ਮੈਂ ਇਹ ਨਹੀਂ ਗੱਲ ਮੁੱਕਰ ਮੁਨਕਰ ਹੁੰਦਾ, ਪਰ ਕਿੰਨੀਆਂ ਔਖਾਈਆਂ ਕਰਕੇ ਉਹਨਾਂ ਨੂੰ ਬਾਹਰ ਜਾ ਕੇ ਪੜ੍ਹਾਈਆਂ ਕਰਕੇ, ਵੈਰੀਫਿਕੇਸ਼ਨਾਂ ਕਰਾ ਕੇ, ਕੀ ਕੁਝ ਕਰਕੇ, ਕਿੰਨੇ ਕਿੰਨੇ ਸਾਲ ਰਗੜਾਈ ਕਰਕੇ ਪੱਕੇ ਹੁੰਦੇ ਨੇ। ਇੱਥੇ ਹਫ਼ਤੇ 'ਚ ਹੀ ਪੱਕਾ ਹੋ ਜਾਂਦਾ ਅਗਲਾ, ਕੋਈ ਹਿਸਾਬ ਕਿਤਾਬ ਵੀ ਨਹੀਂ ਹੈ ਕੋਈ। ਤੇ ਟੋਲਿਆਂ ਦੇ ਟੋਲੇ ਆ ਰਹੇ ਨੇ, ਦੇਖੋ ਹੈਰਾਨ ਆ। ਤੇ ਸਰਕਾਰਾਂ ਉਹਨਾਂ ਦੇ ਨਾਲ ਖੜੀਆਂ ਨੇ, ਕਿਉਂਕਿ ਸਰਕਾਰ ਆਪਣੀ ਹੈ ਹੀ ਨਹੀਂ। ਰੀੜ੍ਹ ਦੀ ਹੱਡੀ ਨਾ 92 ਐਮਐਲਏ ਚ ਆ, ਨਾ ਮੁੱਖ ਮੰਤਰੀ ਚ ਆ। ਕੇਜਰੀਵਾਲ, ਰਾਘਵ ਚੱਢਾ, ਰਕੇਸ਼ ਪਾਠਕ ਬੈਠੇ ਆਰਡਰ ਦੇ ਰਹੇ ਨੇ ਉੱਥੋਂ ਬੈਠੇ। ਆ ਜਿਹੜਾ ਪਰਚਾ ਕੱਲ੍ਹ ਆਇਆ ਸਾਹਮਣੇ, ਪਰਚਾ ਉਦਣ ਦਾ ਹੀ ਹੋਇਆ ਵਾ 14 ਤਰੀਕ ਦਾ। ਪਰਮਿੰਦਰ ਸਿੰਘ ਸੁਹਾਣਾ ਸ਼੍ਰੋਮਣੀ ਅਕਾਲੀ ਦਲ ਦਾ ਹਲਕਾ ਇੰਚਾਰਜ ਆ ਮੋਹਾਲੀ ਤੋਂ। ਅਸੀਂ ਵੀ ਸਾਰੇ ਉੱਥੇ ਸੀ, ਹੋਰ ਵੀ ਬਥੇਰੇ ਆਏ। ਜਾਂ ਤਾਂ ਫਿਰ ਸਾਰਿਆਂ ਤੇ ਕਰੋ ਪਰਚਾ, ਇਕੱਲੇ ਬੰਦੇ ਤੇ ਕਿਉਂ ਕਰਦੇ ਹੋ? ਜਿੰਨੇ ਉੱਥੇ ਆਏ ਸਾਰਿਆਂ ਤੇ ਕਰੋ, ਤੇ ਨਾ ਤੁਹਾਡੇ ਪਰਚਿਆਂ ਤੇ ਅਸੀਂ ਡਰੀਏ।
ਤੇ ਤੁਹਾਡੇ ਪਰਚੇ ਨੇ ਇਹ ਗੱਲ ਸਾਬਤ ਕਰ ਦਿੱਤੀ ਆ, ਇਹ ਗੱਲ ਸਾਬਤ ਕਰ ਦਿੱਤੀ ਆ ਕਿ ਤੁਹਾਡੇ ਪਰਚੇ ਨੇ ਕਿ ਤੁਸੀਂ ਪੰਜਾਬੀਆਂ ਨਾਲ ਨਹੀਂ, ਤੁਸੀਂ ਪ੍ਰਵਾਸੀਆਂ ਨਾਲ ਹੋ। ਸਰਕਾਰ ਪ੍ਰਵਾਸੀਆਂ ਦੀ ਆ, ਪੰਜਾਬੀਆਂ ਦੀ ਨਹੀਂ। ਇਹ ਪਰਚਾ ਤੁਹਾਡਾ ਸਾਬਤ ਕਰ ਰਿਹਾ। ਤੇ ਜਿਹੜੇ ਬਦਲਾਅ ਆ, ਜਿਹਨਾਂ ਤੇ ਕੀੜਾ ਪਿਆ ਵਾ ਸੀ, ਉਹ ਦੇਖ ਲੈਣੇ ਹਾਲਾਤ ਹੁਣ Punjab ਦੇ ਕਿ ਕੀੜਾ ਦਬ ਗਿਆ ਕਿ ਰਹਿੰਦਾ ਮਾੜਾ ਮੋਟਾ ਹਲੇ ਕੁਛ ਕਸਰ ਹੈ ਕੋਈ? ਹਲੇ ਕਸਰ ਨਹੀਂ ਪੂਰੀ ਹੁੰਦੀ, ਹਲੇ 2 ਸਾਲ ਪਏ ਨੇ। ਜੇ 2 ਸਾਲ ਥੋੜੇ ਨਾਸੀ ਧੂਆਂ ਨਾਲ ਲਿਆ ਕੇ ਗਏ ਲੋਕ, ਤਾਂ ਤੁਸੀਂ ਵੀ ਕੀ ਯਾਦ ਰੱਖੋਗੇ ਕਿ ਬਦਲਾਅ ਲਿਆਂਦਾ ਸੀ Punjab ਦੇ ਵਿੱਚ। ਸਾਰਾ ਤੁਹਾਡਾ ਪੈਸਾ ਲੁੱਟ ਕੇ ਲੈ ਗਏ। ਬੱਲੇ ਓਏ, ਸਰਕਾਰ ਪੰਜਾਬੀ ਚੁਣਨ ਤੇ ਨਜ਼ਾਰੇ ਦਿੱਲੀ ਵਾਲੇ, ਯੂਪੀ ਵਾਲੇ, ਹਰਿਆਣੇ ਵਾਲੇ ਚਲਾ ਹੋ ਰਹੇ ਨੇ। ਉਹਨਾਂ ਨੂੰ ਕੀ ਕੱਖ ਪਤਾ Punjab ਦਾ? ਇਹ ਆਪਣਾ ਵੀ ਆਪਾਂ ਨੂੰ ਫਰਜ਼ ਸਮਝਣਾ ਪੈਣਾ ਕਿ ਜੇ ਆਪਾਂ ਨਾ ਜਾਗੇ, ਨਾ ਉੱਠੇ, ਨਾ ਖੜੇ, ਨਾ ਲੜੇ, ਨਾ ਬੋਲੇ, ਨਾ ਅੜੇ, ਤਾਂ ਸਾਰਿਆਂ ਨੂੰ ਐਂ ਮਾਰਨਗੇ। ਸਾਰੇ ਇੱਕੋ ਨੇ। ਤਾਂ ਹੀ ਮੈਂ ਪਿੱਟਦਾ ਹੁੰਨਾ ਕਿ ਜਿਹੜੇ ਇਹ ਦਿੱਲੀਓਂ ਦਫ਼ਤਰੋਂ ਪਾਰਟੀਆਂ ਚੱਲਦੀਆਂ ਨੇ, ਸਾਰਿਆਂ ਦਾ ਏਜੰਡਾ ਇੱਕੋ ਆ ਕਿ ਠੋਕੋ ਪੰਜਾਬੀਆਂ ਨੂੰ। ਕੱਲੇ ਕੱਲੇ ਸ਼ਹਿਰ ਆ, ਪਿੰਡਾਂ ਤੱਕ ਭਈਏ ਪਹੁੰਚ ਗਏ ਆਧਾਰ ਕਾਰਡ ਬਣਾ ਕੇ। ਯਾਰ ਕੰਮ ਕਰਨ ਆਉਂਦੇ ਸੀ, ਝੋਨਾ ਲਾਉਣ ਆਉਂਦੇ ਸੀ, ਕੰਮ ਕਰਨ ਜੀ ਜੀ ਸਦਕੇ ਕਰਨ, ਪਰ ਜਿਹੜੇ ਹਿਸਾਬ ਨਾਲ ਇੱਕ ਹਫ਼ਤੇ ਦੇ ਵਿੱਚ ਮਤਲਬ ਆਧਾਰ ਕਾਰਡ ਬਣ ਜਾਂਦਾ ਇਹਨਾਂ ਦਾ, ਤੇ ਸਾਡੇ ਜਵਾਕ ਮਾਰਤੇ, ਤੇ ਜੇ ਜਵਾਕ ਸਾਡੇ ਮਾਰੇ, ਉਹਨਾਂ ਦੇ ਹੱਕ 'ਚ ਖੜੇ, ਤਾਂ ਕਹਿੰਦੇ ਅਸੀਂ ਪਰਚੇ ਕਰਾਂਗੇ। ਕਿਹੜਾ ਉੱਥੇ ਕਹਿੰਦੇ ਜਾਨੀ, ਕਹਿੰਦੇ ਜਾਨ ਮਾਲ ਦਾ ਖਤਰਾ ਪੈਦਾ ਕਰ ਦਿੱਤਾ ਪਰਮਿੰਦਰ ਸਿੰਘ ਸੁਹਾਣੇ ਨੇ। ਆਪਣੇ ਲੋਕਾਂ ਨਾਲ ਖੜਨ ਨਾਲ ਜਾਨ ਮਾਲ ਦਾ ਖਤਰਾ ਪੈਦਾ ਹੋ ਗਿਆ। ਉਹ ਜਿਨ੍ਹਾਂ ਨੇ ਮਾਰ-ਮਾਰ ਕਿਰਚਾਂ ਸਾਡੇ ਜਵਾਕ ਮਾਰਤੇ, ਉਹਨਾਂ ਨਾਲ ਨਹੀਂ ਖਤਰਾ ਪੈਦਾ ਹੋਇਆ? ਉਹਨਾਂ ਨਾਲ ਕੋਈ ਖਤਰਾ ਪੈਦਾ ਨਹੀਂ ਹੋਇਆ। ਇਹ ਬਦਲਾਅ ਵਾਲੇ ਕੀੜਿਆਂ ਨੂੰ ਸਬਕ ਸਿਖਾਓ, ਨਹੀਂ ਇਹ ਬਦਲਾਅ ਵਾਲਾ ਕੀੜਾ ਉਹ ਖੂਹ 'ਚ ਸਿੱਟ ਕੇ ਜਾਊਗਾ ਲੰਬੇ ਸਮੇਂ ਲਈ। ਯਾਦ ਰੱਖੋਗੇ ਤੁਸੀਂ ਵੀ ਕਿ ਤੁਸੀਂ ਵੀ Punjab ਲਿਆਂਦਾ ਸੀ। ਇਹ ਉਹਨਾਂ ਨੂੰ ਤਾਅਨਾ ਮੇਰਾ, ਨੌਜਵਾਨ ਵੀਰਾਂ ਨੂੰ, ਇਹਨਾਂ ਦੇ ਬਦਲਾਅ ਵਾਲਾ ਕੀੜਾ ਜ਼ਿਆਦਾ ਵੱਢਿਆ ਵਾ ਸੀ। ਆਪਣੇ ਆਪਣੇ ਹੀ ਹੁੰਦੇ ਨੇ, ਆਪਣੇ ਦੀ ਤਾਂ ਇੰਨੀ ਕੁ ਕਮੀ ਤੇ ਤੁਸੀਂ ਪਹਾੜ ਬਣਾ ਦਿੰਦੇ ਹੋ। ਅਗਲੇ ਨੇ 7 ਰਾਜ ਸਭਾ, 6 ਰਾਜ ਸਭਾ ਮੈਂਬਰ ਬਣਾ ਲਏ, ਸਾਰਾ ਸੀਐਮ ਹਾਊਸ, ਮੀਡੀਆ ਹਾਊਸ ਸਾਰਾ ਉੱਤੇ ਬਈਆਂ ਗੈਲ ਭਰਿਆ ਪਿਆ। ਮੈਂ ਕੀ ਕਹਾਂ, ਪ੍ਰਵਾਸੀਆਂ ਗੈਲ ਉੱਤੇ। ਆ ਹੁਣ ਬਿਜਲੀ ਬੋਰਡ ਦੇ ਵਿੱਚ ਨਿਕਲੀਆਂ ਸੀ ਭਰਤੀਆਂ, ਅੱਧ ਤੋਂ ਵੱਧ ਹਰਿਆਣੇ ਦੇ ਭਰਤੀ ਕਰਤੇ।
ਆ ਜਿੰਨਾ ਦਿੱਲੀ ਦੇ ਵਿੱਚ ਵੋਟਾਂ ਪੈ ਰਹੀਆਂ ਨੇ, ਸਾਰਾ ਪੈਸਾ ਇੱਥੋਂ ਜਾ ਰਿਹਾ, ਮੰਤਰੀ ਉਈਓ ਨਹੀਂ ਬਦਲੇ ਜਾ ਰਹੇ। ਬਿਨਾਂ ਕਿਸੇ ਕਾਰਨ, ਬਿਨਾਂ ਕਿਸੇ ਰੀਜਨ ਦੱਸੇ ਮੰਤਰੀ ਬਦਲ ਦਿੰਦੇ ਨੇ 4 ਮਹੀਨੇ ਬਾਅਦ। ਪੰਜ ਵਾਰ ਸਹੁੰ ਚੱਕ ਸਮਾਗਮ ਹੋ ਗਿਆ ਇਹਨਾਂ ਦਾ 3 ਸਾਲ ਦੇ ਵਿੱਚ। ਕਿਉਂ ਹੋ ਗਿਆ ਬਈ? ਕੀ ਕਾਰਨ ਹੈ ਇਹ? ਕਾਰਨ ਆਹੀ ਹੈ ਕਿ ਟਰੱਕ ਭਰ ਕੇ ਜਾਂਦਾ ਉਧਰ ਤੇ ਮਾਨ ਸਾਹਿਬ ਸਰੈਂਡਰ ਕਰ ਗਏ। ਉਹ ਕਹਿੰਦੇ ਦਬਦਾ ਕਿੱਥੇ ਹੈ? ਤਾਂ ਵਿਛ ਗਿਆ, ਐ ਪਿਆ ਲੰਬਾ ਜਮਾਂ ਹੀ ਵੀ ਬਸ ਮੈਨੂੰ ਮੁੱਖ ਮੰਤਰੀ ਰਹਿਣ ਦਿਓ, ਜੋ ਮਰਜ਼ੀ ਕਰ ਲਓ। ਮਾਨ ਸਾਹਿਬ, ਤੁਹਾਨੂੰ ਮਾਫ ਨਹੀਂ ਕਰਨਾ। ਪੰਜਾਬੀਆਂ ਨੇ ਵੋਟਾਂ ਤੁਹਾਨੂੰ ਪਾਈਆਂ ਸੀ। ਆ ਕੇਜਰੀਵਾਲ, ਰਾਘਵ ਚੱਢਾ, ਦੁਰਗੇਸ਼ ਪਾਠਕ ਤੁਹਾਨੂੰ ਨਹੀਂ ਪਾਈਆਂ ਸੀ। ਉਦੋਂ ਹੀ ਮੈਂ ਉੱਥੇ ਮੋਹਾਲੀ ਜਦੋਂ ਮੈਂ ਵੀ ਗਿਆ ਸੀ ਇਸ ਧਰਨੇ ਤੇ, ਜਿਹੜੇ ਧਰਨੇ ਤੁਸੀਂ ਪਰਚਾ ਕਰਿਆ ਸੀ, ਉੱਥੇ ਬੋਲ ਕੇ ਆਏ ਸੀ ਕਿ ਮਾੜਾ ਮੋਟਾ ਆਵਾਜ਼ ਚੱਕ ਕੇ ਲਲਕਾਰਾ ਤਾਂ ਮਾਰ ਦੇ ਕਿ ਇੱਥੇ ਗੱਲਾਂ ਦਾ ਕੜਾਹ ਬਣਾਉਣ ਜੋਗਾ। ਇੱਥੇ ਆਪਣੇ ਵਾਲਿਆਂ ਨੂੰ ਗਾਲਾਂ ਕੱਢੀ ਜਾਇਆ ਕਰ, ਸਟੇਜ ਤੇ ਚੁਟਕਲੇ ਸੁਣਾਈ ਜਾਇਆ ਕਰੋ। ਮਾਨ ਸਾਹਿਬ, ਉਹਨਾਂ ਦੇ ਮੂਹਰੇ ਨਾ ਬੋਲਿਓ ਜਿਨ੍ਹਾਂ ਨੇ ਸਾਰਾ ਕੁਝ ਤੁਹਾਡਾ ਲਾਂਗਰੀ ਤੱਕ, ਡਰਾਈਵਰ ਤੱਕ ਰੱਖ ਕੇ ਆਪ ਰੱਖਿਆ ਹੋਇਆ ਕਿ ਇਹ ਬੰਦਾ ਤੇਰਾ ਕੰਮ ਕਰੂਗਾ। ਆਪਣਾ ਹੈ ਕੀ ਹੈ ਤੁਹਾਡਾ? ਸਾਰਾ ਕੁਝ ਤਾਂ ਅਗਲੇ ਲਾਈ ਫਿਰਦੇ ਨੇ। ਉਹੀ ਕਾਰਨ ਹੈ ਜਦੋਂ ਪ੍ਰਵਾਸੀਆਂ ਦੀ ਸਰਕਾਰ ਆ, ਕੋਈ ਪੰਜਾਬੀ ਦੀ ਸਰਕਾਰ ਨਹੀਂ। ਜਦੋਂ ਪ੍ਰਵਾਸੀਆਂ ਦੀ ਸਰਕਾਰ ਆ, ਅਗਲਿਆਂ ਨੇ ਪ੍ਰਵਾਸੀਆਂ ਦੇ ਹੱਕ 'ਚ ਖੜ ਕੇ ਪਰਚਾ ਠੋਕ ਤਿਆ। ਮੁੰਡੇ Punjab ਦੇ ਮਾਰੇ ਤੇ ਪਰਚੇ ਵੀ ਜਿਹੜੇ ਹੱਕ 'ਚ ਬੋਲਣਗੇ, ਕਰੋ ਪਰਚੇ। ਰੀੜ੍ਹ ਦੀ ਹੱਡੀ ਹੈ ਨਹੀਂ ਤੁਹਾਡੇ 'ਚ, ਤੁਸੀਂ ਆਪਣਿਆਂ ਦੇ ਪਰਚੇ ਕਰਨ ਜੋਗੇ ਹੋ, ਆਪਣਿਆਂ ਨੂੰ ਠੋਕਣ ਜੋਗੇ ਹੋ, ਉਧਰ ਨੂੰ ਨਹੀਂ ਜੀਭ ਨਿਕਲਦੀ। ਆ ਮੋਹਾਲੀ ਵਾਲੇ ਐਮਐਲਏ ਕੁਲਵੰਤ ਸਿੰਘ ਮਾਨ ਸਾਹਿਬ, ਭਗਵੰਤ ਮਾਨ ਸਿੰਘ ਦਾ ਵੈਸੇ ਤੂੰ ਲਿਖਦਾ ਹੀ ਨਹੀਂ। ਜਿਹੜਾ ਇਹ ਪਰਚਾ ਕੀਤਾ ਤੁਸੀਂ ਯੂਪੀ, ਬਿਹਾਰ ਉਧਰਲਿਆਂ ਦੇ ਪੱਖ 'ਚ ਖੜੇ ਹੋ, ਇਹ ਪੰਜਾਬੀ ਤੁਹਾਨੂੰ ਜਵਾਬ ਦੇਣਗੇ। ਜਿਹਦੇ 'ਚ ਮਾੜਾ ਮੋਟਾ ਕਣ ਹੈ ਨਾ Punjab ਵਾਲਾ, ਜਿਹਦੇ 'ਚ ਮਾੜਾ ਜਿਹਾ ਕਣ ਹੈਗਾ ਥੋੜਾ ਜਿਹਾ, ਉਹ ਜਵਾਬ ਜ਼ਰੂਰ ਦਊਗਾ। ਜਿਹੜਾ ਤੁਹਾਡੇ ਵਾਂਗ ਵਿਛ ਗਿਆ ਉਹਨਾਂ ਦੇ ਅੱਗੇ, ਕੁਰਸੀਆਂ ਚੌਧਰਾਂ ਅੱਗੇ, ਉਹ ਭਾਵੇਂ ਨਾ ਦੇਵੇ, ਉਹ ਤੁਹਾਡੇ ਵੱਲ ਖੜਨਗੇ। ਤੇ ਜਿਨ੍ਹਾਂ ਦੇ ਕਣ ਹੈਗਾ, ਉਹ Punjab ਵੱਲ ਖੜਨਗੇ। ਤੇ ਗੁਰੂ ਸਾਹਿਬ ਕਿਰਪਾ ਕਰਨ, Punjab ਵੱਲ ਖੜਨ ਵਾਲਿਆਂ ਦੀ ਵੀ ਕਮੀ ਨਹੀਂ ਹੈਗੀ। ਤੇ ਤੁਸੀਂ ਜਿਹੜੇ ਆਹ ਪਰਚੇ ਕਰਨੇ ਆ, ਜੰਮ ਜੰਮ ਕਰੋ, ਜੰਮ ਜੰਮ ਉਹਦੇ ਨਾਲ ਖੜੋ ਤੇ ਤੁਹਾਨੂੰ ਉੱਥੇ ਹੀ ਭੇਜਾਂਗੇ। ਸੋ ਜਿਹੜਾ ਇਹ ਪਰਚਾ ਹੋਇਆ, ਇਹ ਦੁਰ ਫਿੱਟੇ ਮੂੰਹ ਤੁਹਾਡਾ ਪਰਚਾ ਕਰਨ ਵਾਲਿਆਂ ਦਾ ਤੇ ਕਰਾਉਣ ਵਾਲਿਆਂ ਦਾ। ਤੇ ਕੋਈ ਗੱਲ ਨਹੀਂ, ਸਾਰਾ Punjab ਸਰਦਾਰ ਪਰਮਿੰਦਰ ਸਿੰਘ ਸੁਹਾਣੇ ਦੇ ਨਾਲ ਖੜਾ। ਤੁਸੀਂ ਜਿਹਦੇ ਜਿਹਤੇ ਹੋਰ ਜ਼ੋਰ ਲੱਗਦਾ, ਜੋ ਮਰਜ਼ੀ ਪਰਚਾ ਕਰ ਲਓ। ਇੱਕ ਤੇ ਹੀ ਕੀਤਾ, ਸਾਰਿਆਂ ਦੀ ਕਰ ਦੋ ਜਿੰਨੇ ਆਏ ਸੀ ਉੱਥੇ। ਨਹੀਂ ਤੇ ਟਾਰਗੇਟ ਇੱਕ ਬੰਦਾ ਕੀਤਾ ਜਾਣ ਕੇ। ਕੋਈ ਗੱਲ ਨਹੀਂ, ਪਰਚੇ ਹੁੰਦੇ ਰਹਿੰਦੇ ਨੇ, ਮਰਦਾਂ ਤੇ ਹੁੰਦੇ ਹੁੰਦੇ ਨੇ। ਸੋ ਇਹ ਫਿਟਲਾਣਤੀਆਂ, ਮੇਰੀ ਬੇਨਤੀ ਹੈ ਜਿਹਦੇ ਤੱਕ ਵੀ ਇਹ ਆਵਾਜ਼ ਜਾਵੇ, ਕੋਈ ਪਾਰਟੀਬਾਜ਼ੀ ਦਾ ਮੁੱਦਾ ਨਾ ਬਣਾਇਓ ਇਹਦੇ 'ਚ।
ਮੈਂ ਗੱਲ Punjab ਦੀ ਤੇ ਪੰਜਾਬੀ ਦੀ ਕਰ ਰਿਹਾ ਤੇ ਆਪਣੀ ਆਉਣ ਵਾਲੀ ਨਸਲ ਦੀ ਕਰ ਰਿਹਾ। ਤੇ ਜਿਹਦੇ 'ਚ ਕੰਨ ਹੈਗਾ ਉਹ ਠੋਕ ਕੇ ਜਵਾਬ ਦਿਓ ਇਹਨਾਂ ਨੂੰ, ਤੇ ਇਹਨਾਂ ਨੂੰ ਪਤਾ ਲੱਗੇ ਕਿ ਜੇ ਤੁਸੀਂ ਉਹਨਾਂ ਦੇ ਨਾਲ ਖੜੇ ਹੋ ਬਗਾਨਿਆਂ ਦੇ ਨਾਲ, ਤਾਂ ਬਗਾਨਿਆਂ ਕੋਲ ਹੀ ਭੇਜਾਂਗੇ, ਤੇ ਆਪਣੇ ਕੀ ਕਰਨਗੇ ਇਹ ਵੀ ਦੱਸ ਦਿਓ ਇਹਨਾਂ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।